ਕੀ ਤੁਸੀਂ ਕਦੇ ਵੀਕਐਂਡ ਬਾਜ਼ਾਰ ਤੋਂ ਹੱਥ ਨਾਲ ਬਣੇ ਗਹਿਣੇ ਖਰੀਦੇ ਹਨ ਜਾਂ ਕਿਸੇ ਮੇਲੇ ਦੇ ਸਟਾਲ ਤੋਂ ਸੁਆਦੀ ਖੇਤਰੀ ਪਕਵਾਨਾਂ ਦਾ ਸਵਾਦ ਚੱਖਿਆ? ਭਾਰਤ ਦੇ ਪੌਪ-ਅਪ ਸਟੋਰ, ਫਲੀ ਮਾਰਕੀਟ ਅਤੇ ਕਦੇ-ਕਦਾਈ ਮੇਲੇ ਅਜਿਹੇ ਵਿਲੱਖਣ ਕਾਰੋਬਾਰਾਂ ਤੋਂ ਭਰੇ ਹੋਏ ਨੇ, ਜੋ ਕੁਝ ਦਿਨਾਂ ਲਈ ਆਉਂਦੇ ਹਨ ਅਤੇ ਫਿਰ ਅਲੋਪ ਹੋ ਜਾਂਦੇ ਹਨ। ਪਰ ਇੱਥੇ ਇੱਕ ਸਵਾਲ ਹੈ, ਦੇਸ਼ ਭਰ ਵਿੱਚ ਇਹ ਥੋੜ੍ਹੇ ਸਮੇਂ ਦੇ ਵਿਕਰੇਤਾ ਆਪਣੇ GST ਦਾ ਪ੍ਰਬੰਧ ਕਿਵੇਂ ਕਰਦੇ ਹਨ? ਕੀ ਉਹਨਾਂ ਨੂੰ GST registration ਦੀ ਵੀ ਲੋੜ ਹੁੰਦੀ ਹੈ? ਇਸ ਦਾ ਜਵਾਬ GST ਦੇ ਅਧੀਨ ਇੱਕ ਵਿਸ਼ੇਸ਼ ਸ਼੍ਰੇਣੀ ਵਿੱਚ ਹੈ, ਜਿਸ ਨੂੰ Casual Taxable Person ਕਿਹਾ ਜਾਂਦਾ ਹੈ। ਟੈਕਨੀਕਲ ਲੱਗਦਾ ਹੈ ਨਾ? ਚਿੰਤਾ ਨਾ ਕਰੋ, Casual Taxable Person ਦਾ ਕੀ ਮਤਲਬ ਹੈ ਅਤੇ ਕੀ ਇਹਦੇ ਲਈ GST registration ਲਾਜ਼ਮੀ ਹੈ? ਰਜਿਸਟਰ ਕਿਵੇਂ ਕਰੀਏ? ਰਜਿਸਟ੍ਰੇਸ਼ਨ ਕਿੰਨੇ ਸਮੇਂ ਲਈ ਵੈਧ ਹੈ? ਕਿਹੜਾ ਰਿਟਰਨ ਫਾਈਲ ਕਰਨਾ ਹੈ? ਕੀ ਤੁਸੀਂ ਰਿਫੰਡ ਲਈ ਅਰਜ਼ੀ ਦੇ ਸਕਦੇ ਹੋ? ਅਤੇ ਵਿਚਕਾਰਲੀ ਹਰ ਚੀਜ਼, ਭਾਵੇਂ ਤੁਸੀਂ ਇੱਕ ਵਿਕਰੇਤਾ ਹੋ ਜਾਂ ਫਿਰ ਇੱਕ ਜਾਣਕਾਰੀ ਭਾਲਣ ਵਾਲੇ, ਤੁਹਾਨੂੰ ਇਸ ਵੀਡੀਓ ਦੇ ਅੰਤ ਤੱਕ ਪਤਾ ਲੱਗ ਜਾਵੇਗਾ। ਮੰਨ ਲਓ ਕਿ ਤੁਸੀਂ ਇੱਕ ਚਿੱਤਰਕਾਰ ਹੋ ਅਤੇ ਤੁਸੀਂ ਇੱਕ ਕਲਾ ਮੇਲੇ ਵਿੱਚ ਆਪਣੀਆਂ ਪੇਂਟਿੰਗ ਵੇਚਣ ਲਈ ਕਿਸੇ ਹੋਰ ਰਾਜ ਦੀ ਯਾਤਰਾ ਕਰ ਰਹੇ ਹੋ, ਜਾਂ ਕਿਸੇ ਬੁਟੀਕ ਮਾਲਿਕ ਨੇ ਦੀਵਾਲੀ ਦੇ ਤਿਉਹਾਰ ਦੌਰਾਨ ਆਪਣੀਆਂ ਚੀਜ਼ਾਂ ਵੇਚਣ ਲਈ ਇੱਕ ਸਟਾਲ ਕਿਰਾਏ ਤੇ ਲਾਇਆ ਹੈ, ਜਾਂ ਹੋ ਸਕਦਾ ਹੈ ਕਿ ਤੁਹਾਡੀ ਕੰਪਨੀ ਕਿਸੇ ਟ੍ਰੇਡ ਸ਼ੋਅ ਵਿੱਚ ਆਪਣੇ ਉਤਪਾਦਾਂ ਦਾ ਪ੍ਰਦਰਸ਼ਨ ਕਰ ਰਹੀ ਹੋਵੇ। ਤੁਸੀਂ ਕਾਰੋਬਾਰ ਤੇ ਕਰ ਰਹੇ ਹੋ, ਪਰ ਵੱਖ-ਵੱਖ ਰਾਜਾਂ ਵਿੱਚ ਸਿਰਫ ਥੋੜ੍ਹੇ ਸਮੇਂ ਦੇ ਲਈ, ਪਰ ਕਿਸੇ ਸਥਾਈ ਦੁਕਾਨ ਜਾਂ ਕਾਰਿਆਲੇ ਤੋਂ ਨਹੀਂ। GST ਦੇ ਸੰਦਰਭ ਵਿੱਚ ਇਹ ਸਭ ਤੁਹਾਨੂੰ ਇੱਕ Casual Taxable Person ਬਣਾਉਂਦਾ ਹੈ, ਇੱਕ ਅਜਿਹਾ ਵਿਅਕਤੀ ਜੋ ਕਾਰੋਬਾਰ ਕਰਨ ਦੇ ਦੌਰਾਨ, ਭਾਵੇਂ ਇੱਕ ਪ੍ਰਮੁੱਖ ਡੀਲਰ ਵਜੋਂ ਜਾਂ ਇੱਕ ਏਜੰਟ ਵਜੋਂ ਜਾਂ ਕਿਸੇ ਹੋਰ ਤਰੀਕੇ ਨਾਲ, ਕਦੇ-ਕਦਾਈ ਕਿਸੇ ਰਾਜ ਜਾਂ ਕੇਂਦਰ ਸ਼ਾਸਤ ਪ੍ਰਦੇਸ਼ ਵਿੱਚ ਚੀਜ਼ਾਂ ਜਾਂ ਸੇਵਾਵਾਂ ਜਾਂ ਦੋਵਾਂ ਦੀ ਸਪਲਾਈ ਨਾਲ ਸੰਬੰਧਤ ਲੈਣ-ਦੇਣ ਵਿੱਚ ਦਾਖਲ ਹੁੰਦਾ ਹੈ, ਜਿੱਥੇ ਉਸ ਦਾ ਕਾਰੋਬਾਰ ਦਾ ਕੋਈ ਨਿਸ਼ਚਿਤ ਸਥਾਨ ਨਹੀਂ ਹੈ। ਕਿਉਂਕਿ ਇਹ ਇੱਕ ਅਸਥਾਈ ਪ੍ਰਬੰਧ ਹੈ, ਇਸ ਲਈ ਸਰਕਾਰ ਤੁਹਾਨੂੰ ਅਜਿਹੀ ਵਿਕਰੀ ਸ਼ੁਰੂ ਕਰਨ ਤੋਂ ਪਹਿਲਾਂ GST ਅਧੀਨ ਰਜਿਸਟਰ ਕਰਨ ਅਤੇ ਐਡਵਾਂਸ ਟੈਕਸ ਦਾ ਭੁਗਤਾਨ ਕਰਨ ਲਈ ਕਹਿੰਦੀ ਹੈ। ਇੱਥੇ ਇਹ ਦੱਸਣਾ ਜ਼ਰੂਰੀ ਹੈ ਕਿ ਨਿਯਮਿਤ ਕਾਰੋਬਾਰ, ਜਿਨ੍ਹਾਂ ਦਾ ਸਾਲਾਨਾ ਟਰਨਓਵਰ ਨਿਰਧਾਰਿਤ ਸੀਮਾਵਾਂ ਤੋਂ ਘੱਟ ਹੈ, ਉਹਨਾਂ ਨੂੰ GST registration ਪ੍ਰਾਪਤ ਕਰਨ ਦੀ ਲੋੜ ਨਹੀਂ ਹੈ। ਪਰ Casual Taxable Person ਲਈ ਤੁਹਾਡਾ ਸਾਲਾਨਾ ਟਰਨਓਵਰ ਦੀ ਪਰਵਾਹ ਕੀਤੇ ਬਿਨਾਂ GST registration ਜ਼ਰੂਰੀ ਹੈ। ਆਓ GST ਵਿੱਚ ਇੱਕ Casual Taxable Person ਵਜੋਂ ਰਜਿਸਟ੍ਰੇਸ਼ਨ ਲਈ ਕਦਮ ਦਰ ਕਦਮ ਪ੍ਰਕਿਰਿਆ ਨੂੰ ਸਮਝੀਏ।
ਆਪਣਾ ਸਟਾਲ ਲਗਾਉਣ ਤੋਂ ਪਹਿਲਾਂ ਤੁਹਾਨੂੰ ਘੱਟੋ-ਘੱਟ 5 ਦਿਨਾਂ ਪਹਿਲਾਂ GST registration ਕਰਵਾਉਣੀ ਜ਼ਰੂਰੀ ਹੈ। ਇਸ ਰਜਿਸਟ੍ਰੇਸ਼ਨ ਲਈ ਕਿਸੇ ਖਾਸ ਕਾਗਜ਼ੀ ਕਾਰਵਾਈ ਦੀ ਲੋੜ ਨਹੀਂ ਹੈ। ਬਸ GST portal ਤੇ ਜਾਓ ਅਤੇ ਫਾਰਮ GST REG 01 ਭਰੋ। ਹੁਣ ਇਹਨਾਂ ਆਸਾਨ ਕਦਮਾਂ ਦੀ ਪਾਲਣਾ ਕਰੋ। ਸਭ ਤੋਂ ਪਹਿਲਾਂ GST portal www.gst.gov.in ਤੇ ਜਾਓ। ਸਰਵਿਸਿਜ਼ ਤੇ ਕਲਿੱਕ ਕਰੋ, ਫਿਰ ਰਜਿਸਟ੍ਰੇਸ਼ਨ ਤੇ ਅਤੇ ਫਿਰ ਨਿਊ ਰਜਿਸਟ੍ਰੇਸ਼ਨ ਨੂੰ ਚੁਣੋ। ਹੁਣ ਟੈਕਸ ਪੇਅਰ ਚੁਣੋ ਅਤੇ ਉਹ ਰਾਜ ਚੁਣੋ ਜਿੱਥੇ ਤੁਸੀਂ ਕਾਰੋਬਾਰ ਕਰੋਗੇ। ਫਾਰਮ ਦੇ ਭਾਗ A ਵਿੱਚ ਲੋੜੀਂਦੇ ਵੇਰਵੇ ਭਰੋ ਅਤੇ ਪ੍ਰੋਸੀਡ ਤੇ ਕਲਿੱਕ ਕਰੋ। ਤੁਹਾਨੂੰ ਆਪਣੇ ਮੋਬਾਈਲ ਅਤੇ ਈਮੇਲ ਤੋਂ ਇੱਕ OTP ਪ੍ਰਾਪਤ ਹੋਵੇਗਾ। ਅੱਗੇ ਵਧਣ ਤੋਂ ਪਹਿਲਾਂ ਬਸ ਇਹਨਾਂ ਵੇਰਵਿਆਂ ਦੀ ਪੁਸ਼ਟੀ ਕਰੋ। ਤੁਹਾਡੀ ਜਾਣਕਾਰੀ ਦੀ ਪੁਸ਼ਟੀ ਹੋਣ ਤੋਂ ਬਾਅਦ ਤੁਹਾਨੂੰ 15 ਅੰਕਾਂ ਦਾ ਅਸਥਾਈ ਹਵਾਲਾ ਨੰਬਰ ਜਾਂ TRN ਪ੍ਰਾਪਤ ਹੋਵੇਗਾ। ਇਹ 15 ਦਿਨਾਂ ਲਈ ਵੈਧ ਹੋਵੇਗਾ, ਜੋ ਤੁਹਾਨੂੰ ਆਪਣੀ ਰਜਿਸਟ੍ਰੇਸ਼ਨ ਪ੍ਰਕਿਰਿਆ ਦੇ ਭਾਗ B ਵਿੱਚ ਅੱਗੇ ਵਧਣ ਵਿੱਚ ਮਦਦ ਕਰੇਗਾ। ਡੈਸ਼ਬੋਰਡ ਵਿੱਚ ਲੌਗਇਨ ਕਰਨ ਲਈ ਸਿਰਫ ਮੈਨਿਊ ਬਾਰ ਵਿੱਚ ਸਰਵਿਸਿਜ਼ ਤੇ ਕਲਿੱਕ ਕਰੋ, ਫਿਰ ਰਜਿਸਟ੍ਰੇਸ਼ਨ ਅਤੇ ਫਿਰ ਨਿਊ ਰਜਿਸਟ੍ਰੇਸ਼ਨ ਚੁਣੋ। ਰਜਿਸਟ੍ਰੇਸ਼ਨ ਸਕਰੀਨ ਤੇ TRN ਭਾਵ ਅਸਥਾਈ ਹਵਾਲਾ ਨੰਬਰ ਵਿਕਲਪ ਚੁਣੋ। ਹੁਣ ਆਪਣਾ TRN ਦਰਜ ਕਰੋ ਅਤੇ ਪ੍ਰੋਸੀਡ ਤੇ ਕਲਿੱਕ ਕਰੋ। ਹੁਣ ਆਪਣੇ ਰਜਿਸਟ੍ਰੇਸ਼ਨ ਈਮੇਲ ਜਾਂ ਮੋਬਾਈਲ ਨੰਬਰ ਤੇ ਪ੍ਰਾਪਤ ਹੋਈਆਂ OTP ਦਰਜ ਕਰੋ ਅਤੇ ਪ੍ਰੋਸੀਡ ਤੇ ਕਲਿੱਕ ਕਰੋ। ਇੱਥੇ ਤੁਹਾਨੂੰ ਐਕਸ਼ਨ ਮੈਨਿਊ ਤੇ ਕਲਿੱਕ ਕਰਨਾ ਹੋਵੇਗਾ। ਭਾਗ B ਵਿੱਚ ਤੁਹਾਨੂੰ ਵੇਰਵੇ ਦਰਜ ਕਰਨੇ ਹੋਣਗੇ ਅਤੇ ਆਪਣੇ ਕਾਰੋਬਾਰ ਨਾਲ ਸੰਬੰਧਿਤ ਦਸਤਾਵੇਜ਼ ਅਪਲੋਡ ਕਰਨੇ ਹੋਣਗੇ। ਹੁਣ ਇੱਥੇ ਸਭ ਤੋਂ ਮਹੱਤਵਪੂਰਨ ਹਿੱਸਾ ਆਉਂਦਾ ਹੈ। ਕਾਰੋਬਾਰੀ ਵੇਰਵੇ ਟੈਬ ਵਿੱਚ Casual Taxable Person ਲਈ ਟੈਬ ਨੂੰ ਚਾਲੂ ਕਰਨਾ ਯਕੀਨੀ ਬਣਾਓ। ਜਿਵੇਂ ਹੀ ਤੁਸੀਂ ਇਹ ਕਰੋਗੇ, ਦੋ ਨਵੇਂ ਟੇਬਲ ਦਿਖਾਈ ਦੇਣਗੇ। ਇੱਕ, ਆਪਣੀ ਰਜਿਸਟ੍ਰੇਸ਼ਨ ਲਈ ਵੈਧਤਾ ਦੀ ਮਿਆਦ ਚੁਣਨ ਦਾ ਵਿਕਲਪ, ਜਿਸ ਵਿੱਚ ਤੁਹਾਨੂੰ ਆਪਣੇ ਕਾਰੋਬਾਰ ਦੀ ਸ਼ੁਰੂਆਤੀ ਮਿਤੀ ਅਤੇ ਸਮਾਪਤੀ ਮਿਤੀ ਦਾ ਜ਼ਿਕਰ ਕਰਨਾ ਹੋਵੇਗਾ, ਅਤੇ ਦੋ, ਤੁਹਾਡੇ ਅਨੁਮਾਨਿਤ ਟਰਨਓਵਰ ਅਤੇ ਸ਼ੁੱਧ ਟੈਕਸ ਦੇਣਦਾਰੀ ਦਰਜ ਕਰਨ ਲਈ ਇੱਕ ਫੀਲਡ। ਆਪਣਾ ਕਾਰੋਬਾਰ ਸ਼ੁਰੂ ਕਰਨ ਬਾਰੇ ਜ਼ਰੂਰੀ ਵੇਰਵਿਆਂ ਨੂੰ ਪੂਰਾ ਕਰਨ ਲਈ ਹੇਠਾਂ ਸਕਰੋਲ ਕਰੋ। ਡ੍ਰੌਪ ਡਾਊਨ ਮੈਨਿਊ ਦੀ ਵਰਤੋਂ ਕਰਕੇ ਢੁਕਵੀਂ ਰਜਿਸਟ੍ਰੇਸ਼ਨ ਕਿਸਮ ਦੀ ਚੋਣ ਕਰੋ। ਆਪਣੀ ਮੌਜੂਦਾ ਰਜਿਸਟ੍ਰੇਸ਼ਨ ਦੇ ਵੇਰਵੇ, ਸੰਬੰਧਿਤ ਰਜਿਸਟ੍ਰੇਸ਼ਨ ਨੰਬਰ ਅਤੇ ਰਜਿਸਟ੍ਰੇਸ਼ਨ ਦੀ ਮਿਤੀ ਦਰਜ ਕਰੋ। ਕਾਰੋਬਾਰ ਦੇ ਗਠਨ ਦੇ ਸਬੂਤ ਵਜੋਂ ਦਸਤਾਵੇਜ਼ ਵੀ ਅਪਲੋਡ ਕਰੋ। ਉੱਪਰ ਸਕਰੋਲ ਕਰੋ ਅਤੇ ਅੱਗੇ ਵਧਣ ਲਈ ਜਨਰੇਟ ਚਲਾਨ ਟੈਬ ਤੇ ਕਲਿੱਕ ਕਰੋ। ਫਿਰ ਤੁਹਾਨੂੰ ਚਲਾਨ ਵਿੰਡੋ ਤੇ ਰੀਡਾਇਰੈਕਟ ਕੀਤਾ ਜਾਵੇਗਾ, ਜਿੱਥੇ ਤੁਸੀਂ ਈ-ਪੇਮੈਂਟ ਮੋਡ ਚੁਣ ਸਕਦੇ ਹੋ। ਈ-ਪੇਮੈਂਟ ਵਿਕਲਪ ਦੀ ਚੋਣ ਕਰਨ ਤੋਂ ਇੱਕ ਪੌਪ-ਅਪ ਸਕਰੀਨ ਦਿਖਾਈ ਦੇਵੇਗੀ, ਜੋ ਤੁਹਾਨੂੰ ਆਪਣਾ GSTIN ਜਾਂ ਕੋਈ ਹੋਰ ਲਾਗੂ ਪਛਾਣ ਨੰਬਰ ਦੁਬਾਰਾ ਦਰਜ ਕਰਨ ਲਈ ਕਹੇਗੀ।
ਹੁਣ ਪ੍ਰੋਸੀਡ ਤੇ ਕਲਿੱਕ ਕਰੋ। ਹੁਣ ਤੁਹਾਡਾ ਚਲਾਨ ਜਨਰੇਟ ਹੋ ਜਾਵੇਗਾ, ਭੁਗਤਾਨ ਲਈ ਤਿਆਰ ਹੋਵੇਗਾ। ਹੁਣ ਭਵਿੱਖ ਦੇ ਹਵਾਲੇ ਲਈ ਤੁਸੀਂ ਆਪਣਾ ਚਲਾਨ ਡਾਊਨਲੋਡ ਵੀ ਕਰ ਸਕਦੇ ਹੋ। ਹੁਣ ਚਲਾਨ ਦਾ ਭੁਗਤਾਨ ਕਰਨ ਲਈ ਆਪਣਾ ਬੈਂਕ ਚੁਣੋ, ਮੇਕ ਪੇਮੈਂਟ ਤੇ ਕਲਿੱਕ ਕਰੋ ਅਤੇ ਅੱਗੇ ਵਧੋ। ਸੇਵ ਐਂਡ ਕੰਟੀਨਿਊ ਤੇ ਕਲਿੱਕ ਕਰੋ। ਕਿਉਂਕਿ ਤੁਹਾਡਾ ਕਾਰੋਬਾਰ ਅਸਥਾਈ ਹੈ, ਇਸ ਲਈ ਸਰਕਾਰ ਤੁਹਾਨੂੰ ਐਡਵਾਂਸ ਟੈਕਸ ਜਮ੍ਹਾਂ ਕਰਨ ਲਈ ਕਹਿੰਦੀ ਹੈ। ਚਿੰਤਾ ਨਾ ਕਰੋ, ਇਹ ਤੁਹਾਡੀ ਅਨੁਮਾਨਿਤ ਵਿਕਰੀ ਤੇ ਆਧਾਰਿਤ ਹੈ। ਕਲਪਨਾ ਕਰੋ, ਤੁਸੀਂ 1 ਲੱਖ ਦਾ ਸਮਾਨ ਵੇਚਣ ਦੀ ਉਮੀਦ ਕਰਦੇ ਹੋ ਅਤੇ ਉਸ ਤੇ GST ਦਰ 18% ਹੈ, ਤਾਂ ਤੁਸੀਂ 18,000 ਜਮ੍ਹਾਂ ਕਰੋਗੇ। ਇਹ ਬਹੁਤ ਆਸਾਨ ਹੈ। ਇਹ ਰਕਮ ਤੁਹਾਡੇ ਇਲੈਕਟ੍ਰੋਨਿਕ ਕੈਸ਼ ਲੇਜ਼ਰ ਵਿੱਚ ਜਾਂਦੀ ਹੈ, ਇੱਕ ਪਰਮ ਵਾਂਗ ਜਿਸ ਨੂੰ ਤੁਸੀਂ ਬਾਅਦ ਵਿੱਚ ਆਪਣੇ ਅਸਲ GST ਦਾ ਭੁਗਤਾਨ ਕਰਨ ਲਈ ਵਰਤੋਗੇ। Promoters or partners, authorized signatory, authorized representative, principal place of business, additional place of business, goods and services, state specific information, Aadhaar authentication. Verification ਦੇ ਲਈ ਸਾਰੇ ਵੇਰਵੇ ਦਰਜ ਕਰੋ ਅਤੇ ਸਹਾਇਕ ਦਸਤਾਵੇਜ਼ ਅਪਲੋਡ ਕਰੋ। ਜਿੱਦਾਂ ਹੀ ਤੁਹਾਡਾ ਐਡਵਾਂਸ ਟੈਕਸ ਜਮ੍ਹਾਂ ਹੋਵੇਗਾ, ਤੁਹਾਡਾ GST registration certificate digital ਰੂਪ ਵਿੱਚ ਜਾਰੀ ਕੀਤਾ ਜਾਵੇਗਾ। ਬਸ, ਹੁਣ ਤੁਸੀਂ ਅਧਿਕਾਰਿਤ ਤੌਰ ਤੇ ਵੇਚਣਾ ਸ਼ੁਰੂ ਕਰਨ ਲਈ ਤਿਆਰ ਹੋ। ਇੱਕ ਵਾਰ ਜਦੋਂ ਤੁਸੀਂ ਰਜਿਸਟਰ ਹੋ ਜਾਂਦੇ ਹੋ, ਤਾਂ ਤੁਹਾਡਾ GST certificate 90 ਦਿਨਾਂ ਲਈ ਵੈਧ ਹੁੰਦਾ ਹੈ ਜਾਂ ਤੁਹਾਡੀ ਅਰਜ਼ੀ ਵਿੱਚ ਦੱਸੇ ਗਏ ਦਿਨਾਂ ਦੀ ਗਿਣਤੀ ਲਈ ਜੋ ਵੀ ਪਹਿਲਾਂ ਹੋਵੇ। ਉਦਾਹਰਣ ਵਜੋਂ, ਜੇਕਰ ਤੁਸੀਂ ਕਿਸੇ ਤਿਉਹਾਰ ਬਾਜ਼ਾਰ ਵਿੱਚ 20 ਦਿਨਾਂ ਲਈ ਰਜਿਸਟਰ ਕੀਤਾ ਹੈ, ਤਾਂ ਤੁਹਾਡਾ ਸਰਟੀਫਿਕੇਟ ਸਿਰਫ ਉਹਨਾਂ 20 ਦਿਨਾਂ ਲਈ ਹੀ ਵੈਧ ਹੈ। ਪਰ ਜੇ ਤੁਹਾਡੀ ਪ੍ਰਦਰਸ਼ਨੀ ਉਮੀਦ ਤੋਂ ਵੱਧ ਸਮਾਂ ਲਈ ਚੱਲੇ ਤਾਂ ਕੀ ਹੋਵੇਗਾ? ਚਿੰਤਾ ਨਾ ਕਰੋ, ਤੁਸੀਂ ਫਾਰਮ GST REG 11 ਦੀ ਵਰਤੋਂ ਕਰਕੇ ਮਿਆਦ ਵਧਾਉਣ ਲਈ ਅਰਜ਼ੀ ਦੇ ਸਕਦੇ ਹੋ ਅਤੇ ਨਵੀਂ ਅਨੁਮਾਨਿਤ ਵਿਕਰੀ ਦੇ ਹਿਸਾਬ ਨਾਲ ਵਾਧੂ ਐਡਵਾਂਸ ਟੈਕਸ ਭੁਗਤਾਨ ਕਰ ਸਕਦੇ ਹੋ। ਇਸ ਦੇ ਲਈ GST portal ਤੇ ਆਪਣੇ ਕ੍ਰੈਡੈਂਸ਼ੀਅਲ ਨਾਲ ਲੌਗਇਨ ਕਰੋ ਅਤੇ ਸਰਵਿਸਿਜ਼ ਟੈਬ ਵਿੱਚ ਜਾ ਕੇ ਰਜਿਸਟ੍ਰੇਸ਼ਨ ਟੈਬ ਤੇ, ਜਿੱਥੇ Application for Extension of Registration Period by Casual/Non-Resident Taxable Person tab ਤੇ ਕਲਿੱਕ ਕਰੋ। ਲੋੜ ਅਨੁਸਾਰ ਨਵੀਂ ਕਾਰੋਬਾਰੀ ਮਿਆਦ ਭਰੋ ਅਤੇ ਲੋੜ ਪੈਣ ਤੇ ਢੁਕਵੇਂ ਟੈਕਸ ਅਦਾ ਕਰੋ। ਹੁਣ ਤੁਸੀਂ ਅੱਗੇ ਵਧਣ ਲਈ ਤਿਆਰ ਹੋ। ਪਰ ਯਾਦ ਰੱਖੋ, ਜੇਕਰ ਤੁਹਾਡਾ ਕਾਰੋਬਾਰ 180 ਦਿਨਾਂ ਤੋਂ ਵੱਧ ਸਮੇਂ ਲਈ ਜਾਰੀ ਰਹਿੰਦਾ ਹੈ, ਤਾਂ ਤੁਹਾਨੂੰ ਹੁਣ ਇੱਕ Casual Taxable Person ਨਹੀਂ ਮੰਨਿਆ ਜਾਵੇਗਾ। ਉਸ ਸਥਿਤੀ ਵਿੱਚ ਤੁਹਾਨੂੰ ਨਿਯਮਿਤ GST ਪੰਜੀਕਰਨ ਵਿੱਚ ਰਜਿਸਟਰ ਕਰਨਾ ਹੋਵੇਗਾ ਅਤੇ ਅਜਿਹਾ ਕਰਨ ਲਈ ਤੁਹਾਨੂੰ ਆਪਣੇ ਕਾਰੋਬਾਰ ਦੇ ਸਥਾਨ ਦੇ ਸਬੂਤ ਦੀ ਲੋੜ ਹੋਵੇਗੀ, ਤੁਹਾਡਾ ਸਟਾਲ ਅਲਾਟਮੈਂਟ ਪੱਤਰ ਜਾਂ ਕੋਈ ਅਧਿਕਾਰਿਤ ਦਸਤਾਵੇਜ਼ ਜੋ ਇਹ ਦਰਸਾਉਂਦਾ ਹੋਵੇ ਕਿ ਤੁਸੀਂ ਕਿੱਥੇ ਕੰਮ ਕਰ ਰਹੇ ਹੋ। ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਹਾਡਾ ਪੌਪ-ਅਪ ਇੱਥੇ ਹੀ ਹੋਵੇਗਾ। ਹੁਣ ਸਥਾਈ GST registration ਲਈ ਜਾਣ ਦਾ ਸਮਾਂ ਹੈ।
ਇੱਕ Casual Taxable Person ਹੋਣ ਦੇ ਨਾਤੇ ਤੁਹਾਨੂੰ ਕਿਸੇ ਵੀ ਨਿਯਮਿਤ ਕਾਰੋਬਾਰ ਵਾਂਗ GST portal ਤੇ ਨਿਰਧਾਰਤ ਮਿਤੀਆਂ ਅਨੁਸਾਰ GST return file ਕਰਨ ਦੀ ਲੋੜ ਹੈ। ਫਾਰਮ GSTR-1, ਇੱਥੇ ਤੁਸੀਂ ਆਪਣੀ ਵਿਕਰੀ ਦੇ ਵੇਰਵੇ ਦਰਜ ਕਰਦੇ ਹੋ। ਫਾਰਮ GSTR-3B, ਇੱਥੇ ਸੰਖੇਪ ਰਿਟਰਨ ਜੋ ਤੁਹਾਡੀ ਕੁੱਲ ਵਿਕਰੀ, ਇਨਪੁਟ ਟੈਕਸ ਕ੍ਰੈਡਿਟ ਜਾਂ ITC ਅਤੇ ਤੁਹਾਡੇ ਭੁਗਤਾਨਯੋਗ ਟੈਕਸ ਨੂੰ ਦਰਸਾਉਂਦਾ ਹੈ। ਇਹ ਤੁਹਾਨੂੰ ਟੈਕਸ ਦੇ ਅਨੁਕੂਲ ਬਣਾਉਂਦਾ ਹੈ ਅਤੇ ਭਵਿੱਖ ਦੇ ਉੱਦਮਾਂ ਲਈ ਤਿਆਰ ਰੱਖਦਾ ਹੈ। ਅਤੇ ਯਾਦ ਰੱਖੋ, Casual Taxable Person composition scheme ਦੀ ਚੋਣ ਨਹੀਂ ਕਰ ਸਕਦਾ। Casual Taxable Person ਦੀ ਸਹੂਲਤਾਂ ਲਈ ਉਹਨਾਂ ਨੂੰ ਫਾਰਮ GSTR-9 ਭਰਨ ਦੀ ਲੋੜ ਨਹੀਂ ਹੈ। ਜੇਕਰ ਤੁਹਾਡੀਆਂ ਸਾਰੀਆਂ ਦੇਣਦਾਰੀਆਂ ਦਾ ਨਿਪਟਾਰਾ ਕਰਨ ਤੋਂ ਬਾਅਦ ਵੀ ਤੁਹਾਡੇ ਐਡਵਾਂਸ ਟੈਕਸ ਡਿਪਾਜ਼ਿਟ ਵਿੱਚ ਕੋਈ ਅਣਵਰਤੀ ਗਈ ਬਕਾਇਆ ਰਕਮ ਹੈ, ਤਾਂ ਚਿੰਤਾ ਨਾ ਕਰੋ। ਤੁਸੀਂ ਆਪਣੀਆਂ ਸਾਰੀਆਂ ਰਿਟਰਨ ਭਰਨ ਤੋਂ ਬਾਅਦ ਰਿਫੰਡ ਦਾ ਦਾਅਵਾ ਵੀ ਕਰ ਸਕਦੇ ਹੋ। ਜੇਕਰ ਟਰਨਓਵਰ ਨਿਰਧਾਰਿਤ ਸੀਮਾ ਤੋਂ ਵੱਧ ਹੋ ਜਾਂਦਾ ਹੈ, ਤਾਂ ਨਿਰਧਾਰਿਤ ਦਸਤਕਾਰੀ ਵਸਤੂਆਂ ਦੀ ਸਪਲਾਈ ਕਰਨ ਵਾਲੇ ਦਸਤਕਾਰੀ ਵਿਕਰੇਤਾਵਾਂ ਨੂੰ ਰਜਿਸਟ੍ਰੇਸ਼ਨ ਕਰਨਾ ਜ਼ਰੂਰੀ ਹੁੰਦਾ ਹੈ। ਹੋਰ ਵੇਰਵਿਆਂ ਲਈ ਕਿਰਪਾ ਕਰਕੇ ਸੂਚਨਾਵਾਂ ਵੇਖੋ। ਚਲੋ ਇਸ ਨੂੰ ਸਮੇਟਦੇ ਹਾਂ। ਜੇਕਰ ਤੁਸੀਂ ਇੱਕ Casual Taxable Person ਹੋ, ਤਾਂ ਇਹਨਾਂ ਸੁਨਹਿਰੀ ਨਿਯਮਾਂ ਨੂੰ ਯਾਦ ਰੱਖੋ। ਆਪਣਾ ਕਾਰੋਬਾਰੀ ਸਟਾਲ ਲਗਾਉਣ ਤੋਂ ਘੱਟੋ-ਘੱਟ 5 ਦਿਨ ਪਹਿਲਾਂ ਰਜਿਸਟਰ ਕਰੋ। ਆਪਣੀ ਅਨੁਮਾਨਿਤ ਵਿਕਰੀ ਦੇ ਆਧਾਰ ਤੇ ਐਡਵਾਂਸ ਟੈਕਸ ਦਾ ਭੁਗਤਾਨ ਕਰੋ। ਆਪਣੀ GST registration ਕਰਵਾਓ। ਆਪਣੇ ਫਾਰਮ GSTR-1 ਅਤੇ ਫਾਰਮ GSTR-3B return ਨਿਰਧਾਰਿਤ ਮਿਤੀਆਂ ਅਨੁਸਾਰ ਭਰੋ। ਤੁਹਾਡੇ ਖਾਤੇ ਵਿੱਚ ਉਪਲਬਧ ਰਿਫੰਡ ਦਾ ਦਾਅਵਾ ਕੀਤਾ ਜਾ ਸਕਦਾ ਹੈ। ਭਾਵੇਂ ਤੁਸੀਂ ਕਿਸੇ ਵਪਾਰ ਮੇਲੇ, ਪ੍ਰਦਰਸ਼ਨੀ ਜਾਂ ਕਦੇ-ਕਦਾਈ ਲੱਗਣ ਵਾਲੇ ਬਾਜ਼ਾਰ ਵਿੱਚ ਹੋ, ਸਹੀ ਤਰੀਕੇ ਨਾਲ ਕਾਰੋਬਾਰ ਕਰਨਾ GST registration ਨਾਲ ਸ਼ੁਰੂ ਹੁੰਦਾ ਹੈ। ਇਹ ਪਾਲਣਾ ਤੋਂ ਵੱਧ ਹੈ। ਇਹ ਭਰੋਸੇਯੋਗਤਾ, ਵਿਕਾਸ ਅਤੇ ਲੰਬੇ ਸਮੇਂ ਦੀ ਸਫਲਤਾ ਵੱਲ ਇੱਕ ਛਾਲ ਹੈ। ਅਤੇ ਇਸ ਦਾ ਪ੍ਰਭਾਵ ਤੁਹਾਡੇ ਸਟਾਲ ਜਾਂ ਸਟੋਰ ਤੇ ਕਿਤੇ ਵੱਧ ਹੋ ਜਾਂਦਾ ਹੈ। ਤੁਹਾਡੇ ਵੱਲੋਂ ਦਿੱਤਾ ਜਾਣ ਵਾਲਾ ਹਰ ਟੈਕਸ, ਤੁਹਾਡੇ ਵੱਲੋਂ ਪਾਲਣਾ ਕੀਤਾ ਜਾਣ ਵਾਲਾ ਹਰ ਨਿਯਮ ਦੇਸ਼ ਦੀ ਰੀੜ੍ਹ ਦੀ ਹੱਡੀ ਨੂੰ ਮਜ਼ਬੂਤ ਕਰਦਾ ਹੈ। ਤੁਹਾਡੀ ਸਫਲਤਾ ਭਾਰਤ ਦੀ ਤਰੱਕੀ ਨੂੰ ਅੱਗੇ ਵਧਾਉਂਦੀ ਹੈ। ਮਾਣ ਨਾਲ ਅੱਗੇ ਵਧੋ, ਇਮਾਨਦਾਰੀ ਨਾਲ ਕਾਰੋਬਾਰ ਕਰੋ, ਕੱਲ੍ਹ ਦੇ ਭਾਰਤ ਦਾ ਨਿਰਮਾਣ ਕਰੋ।